21 ਫਰਵਰੀ 1924 ਈਸਵੀ ਦੇ ਦਿਨ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਜਿਸ ਵੇਲੇ ਜੈਤੋ ਦੀ ਧਰਤੀ ਦੇ ਉੱਪਰ ਨਿਹੱਥੇ ਸਿੱਖਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਅੰਗਰੇਜ਼ ਹਕੂਮਤ ਨੇ ਨਾਭੇ ਦੇ ਮਹਾਰਾਜੇ ਰਿਪੂ ਦਮਨ ਸਿੰਘ ਨੂੰ ਤਖਤ ਤੋਂ ਹਟਾ ਦਿੱਤਾ। ਰੋਸ ਵਜੋਂ ਗੁਰੂ ਕੇ ਸਿੱਖਾਂ ਨੇ ਥਾਂ ਥਾਂ ਤੇ ਰੋਸ ਮਾਰਚ ਕੀਤੇ। ਨਾਭਾ ਰਿਆਸਤ ਦੇ ਵਿੱਚ ਪੈਂਦੇ ਗੁਰਦੁਆਰਾ ਗੰਗਸਰ ਜੈਤੋ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ, ਇਸ ਪਾਵਨ ਸਥਾਨ ਦੇ ਉੱਪਰ ਸਿੱਖਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ। ਅੰਗਰੇਜ਼ ਹਕੂਮਤ ਨੇ ਚੱਲਦੇ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਨੂੰ ਖੰਡਿਤ ਕਰ ਦਿੱਤਾ। ਤਾਬਿਆ ਬੈਠੇ ਹੋਏ ਗ੍ਰੰਥੀ ਸਿੰਘ ਨੂੰ ਧੂਹ ਕੇ ਬਾਹਰ ਲੈ ਆਂਦਾ। ਰੋਸ ਵਜੋਂ ਗੁਰੂ ਕੇ ਸਿੱਖਾਂ ਨੇ ਇਸ ਦੀ ਬਹੁਤ ਜ਼ਿਆਦਾ ਵਿਰੋਧਤਾ ਕੀਤੀ। ਸ਼੍ਰੀ Akal ਤਖਤ ਸਾਹਿਬ ਤੋਂ ਮੋਰਚਾ ਲਾਇਆ ਗਿਆ। ਰੋਜ਼ 25-25 ਸਿੱਖਾਂ ਦਾ ਜਥਾ ਜੈਤੋ ਵਾਲੇ ਪਾਸੇ ਨੂੰ ਜਾਂਦਾ ਏ। ਅੰਗਰੇਜ਼ ਹਕੂਮਤ ਉਹਨਾਂ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਦੂਰ ਦੁਰਾਡੇ ਛੱਡ ਆਉਂਦੀ ਸੀ। ਜਿਸ ਵੇਲੇ ਦੇ ਨਾਲ 3 ਤੋਂ 4 ਮਹੀਨੇ ਇਹ ਮੋਰਚਾ ਚੱਲਦਾ ਰਿਹਾ, ਪਰ ਕੋਈ ਵੀ ਸਿੱਟਾ ਨਾ ਨਿਕਲ ਸਕਿਆ। ਆਖਰ ਉਸ ਵੇਲੇ ਪੰਥ ਨੇ ਫੈਸਲਾ ਕੀਤਾ ਕਿ 500 ਸਿੱਖਾਂ ਦਾ ਸ਼ਹੀਦੀ ਜਥਾ ਭੇਜਿਆ ਜਾਵੇਗਾ। 9 ਫਰਵਰੀ 1924 ਈਸਵੀ ਨੂੰ ਸ਼੍ਰੀ Akal ਤਖਤ ਸਾਹਿਬ ਦੇ ਉੱਪਰ 30,000 ਸਿੱਖਾਂ ਦਾ ਇਕੱਠ ਹੁੰਦਾ ਹੈ। ਇਸ ਇਕੱਠ ਦੇ ਵਿੱਚ 500 ਸ਼ਹੀਦੀ ਜਥਾ ਜੈਤੋ ਵਾਲੇ ਪਾਸੇ ਨੂੰ ਤੋਰਿਆ ਜਾਣਾ ਹੈ। ਇਸ ਜਥੇ ਦੀ ਅਗਵਾਈ ਕਰਨੀ ਹੈ ਜਥੇਦਾਰ ਸ਼੍ਰੀ Akal ਤਖਤ ਸਾਹਿਬ ਊਧਮ ਸਿੰਘ ਨਾਗੋਕੇ ਨੇ। ਔਰ ਜਿਸ ਵੇਲੇ ਦੇ ਨਾਲ 9 ਫਰਵਰੀ ਵਾਲੇ ਦਿਨ ਇਹ ਜਥਾ ਤੁਰਨਾ ਹੈ ਔਰ 8 ਫਰਵਰੀ ਦੀ ਰਾਤ ਨੂੰ ਊਧਮ ਸਿੰਘ ਨਾਗੋਕੇ ਜਥੇਦਾਰ ਸ਼੍ਰੀ Akal ਤਖਤ ਸਾਹਿਬ ਨੂੰ ਉਸ ਵੇਲੇ ਅੰਗਰੇਜ਼ ਹਕੂਮਤ ਨੇ ਗ੍ਰਿਫਤਾਰ ਕਰ ਲਿਆ। ਤਾਂ ਅਗਲੇ ਦਿਨ ਜਿਸ ਵੇਲੇ ਜਥਾ ਤੁਰਨਾ ਸੀ, ਫਿਰ ਉਹਨਾਂ ਦੀ ਜਗ੍ਹਾ ਦੇ ਉੱਪਰ ਊਧਮ ਸਿੰਘ ਵਰਪਾਲ ਨੂੰ ਜਥੇਦਾਰ ਥਾਪ ਕੇ ਤੋਰਿਆ ਗਿਆ। ਤਾਂ 30,000 ਸਿੱਖਾਂ ਦੇ ਇਕੱਠ ਦੇ ਵਿੱਚੋਂ ਤੁਰਿਆ ਹੋਇਆ 500 ਸ਼ਹੀਦੀ ਜਥਾ ਸ਼੍ਰੀ Akal ਤਖਤ ਸਾਹਿਬ ਤੋਂ ਅੰਮ੍ਰਿਤਸਰ ਤੋਂ ਬਾਹਰ ਨਿਕਲ ਕੇ ਚੱਬੇ ਤਰਨਤਾਰਨ ਥਾਣੀ ਹੁੰਦਾ ਹਾਂ ਉਸ ਵੇਲੇ ਬਰਗਾੜੀ ਦੀ ਧਰਤੀ ਦੇ ਉੱਪਰ ਪੁੱਜ ਜਾਂਦਾ ਹੈ। 21 ਫਰਵਰੀ 1924 ਦਾ ਦਿਨ ਸੀ ਜਦੋਂ ਇਹ ਜਥਾ ਗੰਗਸਰ ਜੈਤੋ ਦੇ ਵਿੱਚ ਦਾਖਲ ਹੋਣ ਲੱਗਾ, ਤਾਂ ਬਿਨਾਂ ਕਿਸੇ ਕਾਰਨ ਅੰਗਰੇਜ਼ ਹਕੂਮਤ ਨੇ ਸਿੱਖਾਂ ਦੇ ਉੱਪਰ ਗੋਲੀ ਚਲਾ ਦਿੱਤੀ। ਇਤਿਹਾਸ ਕਹਿੰਦਾ ਹੈ ਲਗਾਤਾਰ ਸਿੱਖਾਂ ਦੇ ਉੱਪਰ ਗੋਲੀ ਚੱਲਦੀ ਰਹੀ ਔਰ ਬਹੁਤ ਸਾਰੇ ਸਿੱਖਾਂ ਦੀ ਸ਼ਹਾਦਤ ਹੋ ਜਾਂਦੀ ਹੈ। ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਜਿਹੜੇ ਉਹ ਜ਼ਖਮੀ ਹੋ ਜਾਂਦੇ ਹੈ। ਹਾਂ, ਉਸ ਵੇਲੇ ਅੰਗਰੇਜ਼ ਹਕੂਮਤ ਨੇ ਸ਼ਹੀਦ ਹੋਏ ਸਿੱਖ ਜਿਹੜੇ ਸਨ ਉਹਨਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕਰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਕੇਵਲ 17 ਨਾਂ ਜਿਹੜੇ ਸਨ ਉਹੀ ਮਿਲ ਪਾਏ, ਬਾਕੀਆਂ ਦੀ ਪਹਿਚਾਣ ਜਿਹੜੀ ਸੀ ਉਹ ਵੀ ਨਹੀਂ ਹੋ ਸਕੀ। ਜਿਹੜੇ ਜ਼ਖਮੀ ਹੋਏ ਸਿੱਖ ਸਨ ਉਹਨਾਂ ਨੂੰ ਵੀ ਜਿਹੜਾ ਸੀ ਉਹ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਔਰ ਉਸ ਵੇਲੇ ਊਧਮ ਸਿੰਘ ਜੀ ਵਰਪਾਲ ਜਿਹੜੇ ਜਥੇਦਾਰ ਬਣ ਕੇ ਗਏ ਸੀ, ਉਹਨਾਂ ਦੇ ਨਾਲ ਹੋਰ ਸਿੱਖ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ 7-7 ਸਾਲ ਦੀ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ। ਤਾਂ ਇਹ ਦਾਸਤਾਨ ਹੈ ਜਿਸ ਵੇਲੇ 21 ਫਰਵਰੀ 1924 ਨੂੰ ਜੈਤੋ ਦੀ ਧਰਤੀ ਦੇ ਉੱਪਰ ਗੁਰੂ ਕੇ ਸਿੱਖਾਂ ਦੇ ਉੱਪਰ ਗੋਲੀ ਚੱਲੀ ਔਰ ਸੈਂਕੜੇ ਸਿੱਖ ਜਿਹੜੇ ਸਨ ਸ਼ਹੀਦ ਹੋ ਗਏ, ਜ਼ਖਮੀ ਹੋ ਗਏ। ਬੇਰਹਿਮੀ ਦੇ ਨਾਲ ਅੰਗਰੇਜ਼ ਹਕੂਮਤ ਨੇ ਸਿੱਖਾਂ ਦੇ ਉੱਪਰ ਅੰਨ੍ਹੇਵਾਹ ਗੋਲੀ ਚਲਾਈ ਸੀ, ਜਿਸ ਦੇ ਰੋਸ ਵਜੋਂ ਬਾਅਦ ਵਿੱਚ ਸਿੱਖਾਂ ਨੇ ਉਸ ਵੇਲੇ ਦੇ ਅੰਗਰੇਜ਼ ਹਾਕਮ ਨੂੰ ਜਨਰਲ ਡਾਇਰ ਦਾ ਵਾਰਸ ਵੀ ਆਖ ਦਿੱਤਾ ਸੀ। ਤਾਂ ਫਿਰ ਲਗਾਤਾਰ ਇਹ ਜਥੇ ਜਾਂਦੇ ਰਹੇ। 18 ਦੇ ਕਰੀਬ ਜਥੇ ਜਿਹੜੇ ਸੀ ਗੰਗਸਰ ਜੈਤੋ ਗਏ ਤੇ ਆਖਰਕਾਰ ਅੰਗਰੇਜ਼ ਹਕੂਮਤ ਨੂੰ ਝੁਕਣਾ ਪਿਆ। ਖੰਡਿਤ ਹੋਇਆ ਸ਼੍ਰੀ ਅਖੰਡ ਪਾਠ ਸਾਹਿਬ ਦੁਬਾਰਾ ਤੋਂ ਜਿਹੜਾ ਉਹ ਕੀਤਾ ਗਿਆ। ਬਾਅਦ ਵਿੱਚ ਮੋਰਚਾ ਫਤਿਹ ਹੋਇਆ, ਲੇਕਿਨ ਇਹ ਮੋਰਚਾ ਲੰਮਾ ਸਮਾਂ ਚੱਲਦਾ ਰਿਹਾ। ਅੱਜ ਅਸੀਂ ਗੱਲ ਕਰ ਰਹੇ ਹਾਂ ਜਦੋਂ 21 ਫਰਵਰੀ ਵਾਲੇ ਦਿਨ ਸਿੱਖਾਂ ਦੇ ਉੱਪਰ ਫਾਇਰਿੰਗ ਹੋਈ, ਗੋਲੀ ਚੱਲੀ ਸੀ, ਤਾਂ ਇਤਿਹਾਸ ਕਹਿੰਦਾ ਇਸ ਗੋਲੀਬਾਰੀ ਦੇ ਵਿੱਚ ਇੱਕ ਔਰਤ ਸ਼ਾਮਲ ਸੀ ਜਿਸ ਦਾ ਨਾਂ ਬਲਬੀਰ ਕੌਰ ਸੀ। ਉਹਦੇ ਕੋਲ ਛੋਟਾ ਜਿਹਾ ਬੱਚਾ ਸੀ ਔਰ ਉਹਨੇ ਕੁਛੜ ਚੁੱਕਿਆ ਹੋਇਆ ਸੀ। ਇੱਕ ਗੋਲੀ ਆਣ ਕੇ ਉਸ ਛੋਟੇ ਜਿਹੇ ਬੱਚੇ ਦੇ ਲੱਗ ਜਾਂਦੀ ਹੈ। ਤਾਂ ਮਾਂ ਨੇ ਕੀ ਕੀਤਾ, ਸ਼ਹੀਦ ਹੋ ਚੁੱਕੇ ਬੱਚੇ ਨੂੰ ਰੇਤ ਦੇ ਵਿੱਚ ਨੱਪ ਕੇ ਉੱਪਰ ਰੇਤ ਪਾ ਦਿੱਤੀ, ਆਪ ਅੱਗੇ ਨੂੰ ਤੁਰ ਪਈ ਤੇ ਨਾਲੇ ਕਿਹਾ, ਹੇ Guru gobind singh ji, ਮੇਰਾ ਪੁੱਤਰ ਤੁਸੀਂ ਪ੍ਰਵਾਨ ਕਰ ਲਿਆ, ਪੰਥ ਦੇ ਲੇਖੇ ਲੱਗ ਗਿਆ, ਸ਼ਹੀਦ ਹੋ ਗਿਆ, ਤਾਂ ਹੁਣ ਮੈਨੂੰ ਵੀ ਸ਼ਹੀਦੀ ਦੀ ਦਾਤ ਬਖਸ਼ਿਸ਼ ਕਰਿਓ। ਇੰਨਾ ਜਜ਼ਬਾ ਸੀ ਉਸ ਵੇਲੇ ਸਿੱਖਾਂ ਦੇ ਅੰਦਰ ਕਿ ਉਹ ਹੱਸ-ਹੱਸ ਕੇ ਲਾੜੀ ਮੌਤ ਨੂੰ ਪ੍ਰਾਪਤ ਕਰਨ ਵਾਸਤੇ ਅੱਗੇ ਵੱਧਦੇ ਪਏ ਸੀ, ਭਾਵ ਕਿ ਸ਼ਹਾਦਤ ਨੂੰ ਪ੍ਰਾਪਤ ਕਰਨ ਵਾਸਤੇ ਬੜੇ ਉਤਾਵਲੇ ਸੀ। ਇਹ ਦਾਸਤਾਨ ਹੈ ਜਦੋਂ ਸਿੱਖ ਸ਼ਹਾਦਤਾਂ ਦੇ ਜਾਮ ਪੀਂਦੇ ਹੈ। ਗੰਗਸਰ ਜੈਤੋ ਦੀ ਧਰਤੀ ਦੇ ਉੱਪਰ ਸਿੱਖਾਂ ਤੇ ਅੰਨ੍ਹੇਵਾਹ ਗੋਲੀ ਚੱਲਦੀ ਹੈ।